ਅੱਜ ਪਟਿਆਲਾ ਦੇ ਵਿੱਚ 46ਵੀਆਂ All India Electricity Sports Control Board ਦੁਆਰਾ ਟੂਰਨਾਮੈਂਟ ਜਿਹੜੇ ਕਰਵਾਏ ਗਏ ਨੇ, ਉਹਦੇ ਵਿੱਚ ਅੱਜ ਉਹ ਟੱਗ ਆਫ ਵਾਰ ਦਾ ਇੱਥੇ ਟੂਰਨਾਮੈਂਟ ਸੀਗਾ, ਅੱਜ ਇੱਥੇ ਸੰਪੰਨ ਹੋਇਆ। 1973 ਦੇ ਵਿੱਚ ਸਾਡਾ ਸਪੋਰਟਸ ਸੈੱਲ ਜਿਹੜਾ ਆ PSPCL ਦਾ ਬਣਿਆ ਸੀਗਾ, ਪਰ ਬਦਕਿਸਮਤੀ ਰਹੀ ਸਾਡੀ ਕਿ 2017 ਦੇ ਵਿੱਚ ਸਪੋਰਟਸ ਸੈੱਲ ਨੂੰ ਜਿਹੜਾ ਸੀਗਾ ਉਹ ਬੰਦ ਕਰ ਦਿੱਤਾ ਗਿਆ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ 2022 ਦੇ ਵਿੱਚ, ਤੇ ਅਸੀਂ ਸਪੋਰਟਸ ਸੈੱਲ ਨੂੰ ਦੁਬਾਰਾ ਤੋਂ ਰਿਵਾਈਵ ਕੀਤਾ ਔਰ ਉਹਦੇ ਵਿੱਚ ਅੱਜ ਅਸੀਂ ਜਿਹੜਾ ਆ All India Electricity Sports Control Board ਦੇ ਅਧੀਨ ਜਿਹੜੀਆਂ ਗੇਮਾਂ ਹੋਈਆਂ ਨੇ, ਉਹਦੇ ਵਿੱਚ ਅਸੀਂ ਪਾਰਟੀਸਪੇਟ ਵੀ ਕਰ ਰਹੇ ਹਾਂ। ਸੋ ਅੱਜ ਅਸੀਂ ਇੱਕ ਹੋਰ ਨਵਾਂ ਇੱਕ ਫੈਸਲਾ ਲਿਆ ਹੈ ਕਿ ਅਸੀਂ PSPCL ਦੇ ਵਿੱਚ ਜਿਹੜਾ ਸਪੋਰਟਸ ਸੈੱਲ ਆ, ਉਹਦੇ ਵਿੱਚ 60 ਨਵੇਂ ਖਿਡਾਰੀਆਂ ਦੀ ਜਿਹੜੀ ਆ ਉਹ ਭਰਤੀ ਕਰਾਂਗੇ, ਤਾਂ ਕਿ ਸਾਡਾ PSPCL ਦਾ ਜਿਹੜਾ ਸਪੋਰਟਸ ਸੈੱਲ ਆ ਉਹ ਹੋਰ ਮਜ਼ਬੂਤ ਹੋ ਸਕੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਪੋਰਟਸ ਦੇ ਪ੍ਰਤੀ ਕਾਫੀ ਉਤਸ਼ਾਹ ਦਿਖਾਉਂਦੇ ਨੇ। ਇਸ ਵਾਰ ਅਸੀਂ ਬਜਟ ਵੀ ਜਿਹੜਾ ਆ ਉਹ 979 ਕਰੋੜ ਰੁਪਏ ਦਾ ਸਪੋਰਟਸ ਵਾਸਤੇ ਰੱਖਿਆ ਗਿਆ। ਸੋ ਮੇਰੇ ਵੱਲੋਂ PSPCL ਦੇ ਸਮੁੱਚੇ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਮੇਰੇ ਵੱਲੋਂ ਅੱਜ ਦੇ ਇਸ ਮੌਕੇ ਦੇ ਉੱਤੇ ਬਹੁਤ ਬਹੁਤ ਵਧਾਈ ਔਰ ਸਾਡੇ ਹੋਰ ਨਵੇਂ ਖਿਡਾਰੀ ਜਿਹੜੇ ਆ ਉਹ PSPCL ਦੇ ਵਿੱਚ ਸਪੋਰਟਸ ਸੈੱਲ ਦੇ ਵਿੱਚ ਭਰਤੀ ਹੋਣਗੇ। ਬਹੁਤ ਬਹੁਤ ਧੰਨਵਾਦ ਜੀ।